ਇਸ ਖੂਬਸੂਰਤ ਜਿਹੀ ਜਗ੍ਹਾ ਨੂੰ ਦੇਖਣ ਵਾਸਤੇ ਅਸੀਂ ਪਥਰੀਲੇ ਰਸਤੇ ਤੇ ਧੁੰਦ ਦੇ ਨਾਲ ਬਹੁਤ ਸਾਰਾ ਸਟਰਗਲ ਕੀਤਾ। ਜਿਸ ਵੇਲੇ ਅਸੀਂ ਇੱਥੇ ਪਹੁੰਚੇ ਤਾਂ ਇੱਥੇ ਬਹੁਤ ਸਾਰੀ ਧੁੰਦ ਪਈ ਸੀ, ਸਾਨੂੰ ਕੁਛ ਨਹੀਂ ਸੀ ਦਿਖ ਰਿਹਾ। ਮਨ ਬਹੁਤ ਨਿਰਾਸ਼ ਹੋਇਆ ਕਿ ਇੰਨਾ ਸਫ਼ਰ ਵੀ ਕੀਤਾ ਆ ਤੇ ਕੁਛ ਵੀ ਦੇਖਣ ਨੂੰ ਨਹੀਂ ਮਿਲਿਆ। ਪਰ ਪਰਮਾਤਮਾ ਦੀ ਕਿਰਪਾ ਹੋਈ ਕਿ ਸਾਢੇ ਬਾਰਾਂ ਵਜੇ ਇੱਥੋਂ ਧੁੰਦ ਲਹਿ ਗਈ ਤੇ ਅਸੀਂ ਕੁਦਰਤ ਦੇ ਇਸ ਕਰਿਸ਼ਮੇ ਨੂੰ ਦੇਖਣ ਦੇ ਵਿੱਚ ਕਾਮਯਾਬ ਹੋ ਗਏ। ਮਨ ਖੁਸ਼ ਹੋ ਗਿਆ, ਨਿਰਾਸ਼ਾ ਜਿਹੜੀ ਹੈਗੀ ਉਹ ਦੂਰ ਹੋ ਗਈ। ਇੱਥੇ ਪਹੁੰਚਣ ਵਾਸਤੇ ਤੁਸੀਂ ਦੋ ਤਰੀਕੇ ਦੀ ਹਾਈਕਿੰਗ ਕਰ ਸਕਦੇ ਹੋ। ਦੋ ਰਸਤੇ ਹਨ ਇੱਥੋਂ ਤੱਕ ਪਹੁੰਚਣ ਵਾਸਤੇ। ਇੱਕ ਤਾਂ ਰਸਤਾ ਜਿਹੜਾ ਹੈਗਾ ਬਹੁਤ ਟਾਈਟ ਹੈਗਾ, ਬਿਲਕੁਲ ਕਿਨਾਰੇ ਦੇ ਉੱਪਰ ਪਹਾੜੀ ਦੇ ਉੱਪਰ ਤੁਰ ਕੇ ਤੁਹਾਨੂੰ ਜਾਣਾ ਪੈਂਦਾ ਹੈਗਾ। ਦੂਸਰਾ ਰਸਤਾ ਜਿਹੜਾ ਆ ਬਿਲਕੁਲ ਖੁੱਲ੍ਹਾ ਹੈਗਾ, ਉੱਥੇ ਇੰਨਾ ਜ਼ਿਆਦਾ ਰਿਸਕ ਹੈ ਨਹੀਂ ਆ। ਪਰ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਕਿ ਤੁਸੀਂ ਰਫੂਜੋ ਰੌਂਸੋ 'ਚ ਜਦੋਂ ਤੁਰੋਗੇ ਤਾਂ ਤੁਸੀਂ ਇਸ ਖੁੱਲ੍ਹੇ ਰਸਤੇ ਨੂੰ ਲੈ ਕੇ ਚੱਲਿਓ, ਟਾਈਟ ਵਾਲੇ ਰਸਤੇ ਨੂੰ ਜਿਹੜਾ ਤੁਸੀਂ ਅਵੋਇਡ ਕਰਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਜੀ Cadini di Misurina। Vlog ਦੀ ਇੰਟਰੋ ਦੇ ਵਿੱਚ ਤੁਸੀਂ ਦੇਖ ਲਿਆ ਨਾ ਕਿੱਡੀ ਘੈਂਟ ਜਗ੍ਹਾ ਹੈਗੀ। ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਪੂਰਾ ਵਲੌਗ ਐਂਡ ਤੱਕ ਦੇਖਿਓ ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਵੀ ਵਲੌਗ ਜਿਹੜਾ ਕਿੱਦਾਂ ਦਾ ਲੱਗਣ ਡਿਆ ਤੇ ਹੋਰਾਂ ਨੂੰ ਸ਼ੇਅਰ ਜਿਹੜਾ ਹੈ ਜਰੂਰ ਕਰ ਦਿਆ ਕਰੋ।
ਤੇ ਬਾਕੀ ਇੱਕ ਗੱਲ ਆ ਵੀ ਸਾਡੇ ਗੇੜੇ ਦਾ ਮੁੱਲ ਵੱਜਣਾ ਚਾਹੀਦਾ, ਦੂਜਾ ਗੇੜਾ ਵੱਜਾ ਸਾਡਾ।
ਆਹੋ ਭਰਾਵਾ,
ਤੇ ਇੱਕ ਵਾਰੀ ਘੁਮਾ ਕੇ ਦਿਖਾ ਦਿਓ ਵੀ ਧੁੰਦ ਕਿੰਨੀ ਹੁਣ।
ਸਾਡਾ ਜਿਹੜਾ ਦੂਜਾ ਗੇੜਾ ਵੱਜ ਚੁੱਕਿਆ ਹੈਗਾ ਵਲੌਗ ਦੇ ਵਿੱਚ ਤੇ ਤੁਹਾਨੂੰ ਜਿਹੜੀ ਹੈਗੀ ਆਪਾਂ ਦਿਖਾ ਦਿੰਨੇ ਆ ਵੀ ਕਿਹੋ ਜਿਹੇ ਹਾਲਾਤ ਹੈਗੇ ਇੱਥੇ।
ਅਸੀਂ ਪੂਰੇ ਪੂਰੇ ਟਾਈਮ ਤੇ ਪਹੁੰਚੇ, ਦੋ ਗੇੜੇ ਲਾਏ ਆ।
ਆਹ ਦੇਖੋ, ਇਦਾਂ ਦੇ ਹਾਲਾਤ ਦੇ ਵਿੱਚ ਚਿੱਟਾ ਹੀ ਚਿੱਟਾ, ਕੋਰਾ ਹੀ ਕੋਰਾ ਦਿਖਦਾ ਪਿਆ ਤੇ ਇਹਦੇ 'ਚ ਤੁਹਾਨੂੰ ਜਿਹੜਾ ਆਪਾਂ ਵਲੌਗ ਦਿਖਾਉਣਾ ਆ।
ਐ ਚਾਦਰ ਹੀ ਵਿਛੀ ਪਈ ਆ।
ਮੈਂ ਨਾਲ ਹੀ ਕਲੀਅਰ ਕਰਦਾ ਵੀ ਇਹ ਜਿਹੜਾ ਹੈਗਾ ਹੁਣ ਗੇੜਾ ਚਿੱਟਾ ਆਇਆ ਵਗਾ, ਵਲੌਗ ਦੇ ਵਿੱਚ ਤੁਹਾਨੂੰ ਇਹ ਜਿਹੜੀਆਂ ਚੀਜ਼ਾਂ ਨਹੀਂ ਦੇਖਣ ਨੂੰ ਮਿਲਣਗੀਆਂ, ਠੀਕ ਆ। ਕੰਟੀਨਿਊ ਰੱਖਿਓ ਵਲੌਗ ਨੂੰ, ਇਹਨੇ ਸਾਡਾ ਬਹੁਤ ਸਾਥ ਦਿੱਤਾ ਵਲੌਗ ਦੇ ਵਿੱਚ ਤੇ ਇਹਦੇ ਨਾਲ ਹੀ ਜਿਹੜੀਆਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਵਾਸਤੇ ਆਪਾਂ ਬਣਾਈਆਂ ਗਈਆਂ। ਜਿਸ ਵੇਲੇ ਤੁਸੀਂ ਰਫੂਜੋ ਔਰੋਂਸੋ ਤੇ ਆਉਂਦੇ ਹੋਗੇ ਤੇ ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਪਾਰਕਿੰਗ ਮਿਲਦੀ ਹੈਗੀ, ਬਹੁਤ ਸਾਰੀਆਂ ਗੱਡੀਆਂ ਦੀ ਪਾਰਕਿੰਗ ਹੈਗੀ ਇੱਥੇ। ਆਹ ਦੇਖੋ ਉੱਪਰ ਤੱਕ ਗੱਡੀਆਂ ਲੱਗੀਆਂ ਹੋਈਆਂ, ਇੱਧਰ ਆਪਣੇ ਵਾਲੇ ਜਿਹੜੇ ਚਿਪਸ ਖਾਈ ਜਾਂਦੇ ਹੈਗੇ ਤੇ ਨਾਲ ਦੇ ਨਾਲ ਆਹ ਦੇਖੋ ਬੱਸਾਂ ਦੀ ਪਾਰਕਿੰਗ ਵੀ ਹੈਗੀ ਹੈਗੀ ਤੇ ਉਹ ਰਫੂਜੋ ਰੌਂਸੋ ਹੈਗਾ। ਇੱਥੇ ਪਾਰਕਿੰਗ ਜਿਹੜੀ ਆ ਚਾਲੀ ਯੂਰੋ ਪਰ ਪਰਸ, ਚਾਲੀ ਯੂਰੋ ਪਰ ਕਾਰ ਹੈਗੀ। ਜੇ ਤੁਸੀਂ ਮੋਟਰਸਾਈਕਲ ਤੇ ਆਉਂਦੇ ਹੋਗੇ ਤੇ ਤੁਹਾਡੀ ਜਿਹੜੀ ਪਾਰਕਿੰਗ ਹੈਗੀ ਉਹ ਹੈਗੀ ਆ ਜੀ ਸਤਾਈ ਯੂਰੋ ਮੇਬੀ। ਤੇ ਇੱਥੇ ਤੁਹਾਨੂੰ ਜਿਹੜਾ ਹੈਗਾ ਲਾਗੋ ਦੀ Misurina ਤੋਂ ਇੱਥੋਂ ਤੱਕ ਜਿਹੜੇ ਆ ਤੁਹਾਨੂੰ ਤਕਰੀਬਨ ਲੱਗ ਜਾਂਦੇ ਹੈਗੇ ਦਸ ਤੋਂ ਪੰਦਰਾਂ ਮਿੰਟ। ਤੇ ਉਹ ਦੇਖੋ ਸਾਹਮਣੇ ਜਿਹੜੀ ਆ ਲਾਗੋ ਦੀ Misurina ਦਾ ਵਿਊ ਹੈਗਾ, ਉੱਥੋਂ ਕੁਛ ਹੀ ਅੱਗੇ ਆ ਕੇ ਜਿਹੜਾ ਹੈਗਾ ਪਾਰਕਿੰਗ ਦਾ ਬੈਰੀਅਰ ਹੈਗਾ, ਜਿੱਥੋਂ ਤੁਹਾਡੀ ਜਿਹੜੀ ਗੱਡੀ ਦਾ ਨੰਬਰ ਪਲੇਟ ਸਕੈਨ ਕਰਦੇ ਹੈਗੇ ਉੱਪਰ ਚੜ੍ਹਨ ਵਾਸਤੇ। ਹੁਣ ਆਪਾਂ ਚੱਲਦੇ ਹਾਂ ਜੀ ਰਫੂਜੋ ਰੌਂਸੋ ਵਾਲੇ ਤੇ ਰਫੂਜੋ ਰੌਂਸੋ ਤੋਂ ਆਪਾਂ Cadini di Misurina ਜਾਵਾਂਗੇ, ਤਕਰੀਬਨ ਚਾਲੀ ਤੋਂ ਪੰਤਾਲੀ ਮਿੰਟ ਲੱਗ ਜਾਂਦੇ ਹੈਗੇ। ਮੌਸਮ ਦੇਖੋ ਕਿੱਡੇ ਕਮਾਲ ਦਾ ਅੱਜ ਪਹਾੜੀਆਂ ਦੇ ਵਿੱਚ, ਕਦੀ ਧੁੰਦ ਆ ਜਾਂਦੀ ਆ ਤੇ ਕਦੀ ਜਿਹੜੀ ਧੁੰਦ ਚੱਲ ਜਾਂਦੀ ਆ। ਆਹ ਸਾਰਾ ਦਾ ਸਾਰਾ ਰਸਤਾ ਕਰਕੇ ਆਪਾਂ ਜਿਹੜਾ ਹੈਗਾ Cadini di Misurina ਦਾ ਦੀ ਪੁੰਤੋ ਪਨੋਰਾਮਿਕੋ ਦੇਖਣ ਵਾਸਤੇ। ਤਾਂ ਉਹ ਵੇਖੋ ਸਾਡੇ ਚੋਂ ਇੱਕ ਜਿਹੜਾ ਪਤਾ ਨਹੀਂ ਕਿਹੜੇ ਚੱਕਰਾਂ 'ਚ ਪਿਆ ਸੀ ਥੱਲੇ, ਉਹ ਮਾਮਾ ਲੱਗਦਾ ਆਪਣਾ ਨਾਂ ਲਿਖਦਾ ਫਿਰਦਾ ਸੀ ਥੱਲੇ। ਤੇ ਕੋਈ ਨਹੀਂ, ਚਲੋ ਇੱਧਰ ਵੇਖੋ, ਇਹਦੀ ਗਲਤੀ ਅੱਜ ਸਾਰੀ, ਜੇ ਚਿੱਟਾ ਪਰਨਾ ਨਾ ਬੰਨ੍ਹ ਕੇ ਹੁੰਦਾ ਤੇ ਧੁੰਦ ਨਹੀਂ ਪੈਣੀ ਅੱਜ। ਕੋਈ ਨਹੀਂ, ਚਲੋ ਇੱਧਰ ਦੇਖੋ ਕਮਲ ਭਾ ਆਪਣਾ।
ਮਾਬੇ ਉਹ ਵਿਊ ਵੇਖੋ ਥੱਲੇ ਦਾ, ਕਿੱਡਾ ਘੈਂਟ ਵਿਊ ਹੈਗਾ। ਆਹ ਸਾਰੇ ਦਾ ਸਾਰਾ ਰਸਤਾ ਜਿਹੜਾ ਤੁਸੀਂ ਬਾਈ ਕਾਰ ਆਉਂਦੇ ਹੋਗੇ ਥੱਲਿਓ, ਔਰ ਰਫੂਜੋ ਰੋਂਸ ਨੂੰ ਆ ਸਾਰੇ ਦਾ ਸਾਰਾ ਆ ਜਿਹੜਾ ਆਉਂਦਾ ਹੈਗਾ। ਇਸ ਤੋਂ ਇਲਾਵਾ ਇੱਧਰ ਵਾਲੇ ਪਾਸੇ ਤੁਸੀਂ ਦੇਖ ਲਓ, ਸਾਡਾ ਬੰਦਾ ਥੱਲੇ ਦੀ ਬਿਊਟੀ ਨੂੰ ਇੰਜੋਏ ਕਰਨ ਡਿਆ ਵਾ।
ਤੇ ਬਾਕੀ ਬਾਕੀ ਜੇ ਤੁਸੀਂ ਦਸੰਬਰ ਚ ਆਓਗੇ ਤੇ ਇਹ ਇੱਥੇ ਤੁਸੀਂ ਰਿੜਕੇ ਵੀ ਜਾ ਸਕਦੇ ਜੇ ਭਾਜੀ, ਤੁਹਾਨੂੰ ਚੰਗੀ
ਤੇ ਹਾਂਜੀ,
ਹਾਂਜੀ ਹਾਂਜੀ, ਇਦਾਂ ਹੀ ਇਦਾਂ ਹੀ ਇਦਾਂ ਹੀ ਇਦਾਂ ਹੀ।
ਤਰ੍ਹਾਂ ਐਕਸਪਲੇਨ ਕਰ ਸਕਦੇ।
ਸਲੀਤੀਨੋ ਕਰ ਸਕਦੇ। ਤੇ ਮੈਂ ਉੱਤੇ ਪੂਰਾ ਵਲੌਗ ਪਾਇਆ ਵਾਗਾ ਤੁਹਾਨੂੰ ਮੈਂ ਜਿਹੜਾ ਵਾ ਉਹਦੇ ਉੱਪਰ ਆਪਾਂ ਪੂਰਾ ਵਲੌਗ ਬਣਾ ਕੇ ਪਾਵਾਂਗੇ ਫੇਰ ਦੁਬਾਰਾ ਤੋਂ। ਤੇ ਉਹ ਦੇਖੋ, ਉਹ ਜਿਹੜਾ ਰਾਹ ਜਾਣ ਡਿਆ ਨਾ ਪਿੱਛੇ ਨੂੰ, ਉਹ ਵਾਲਾ ਰਾਹ ਕਰਕੇ ਤੁਸੀਂ Cadini di Misurina ਜਾਣਾ ਹੈਗਾ।
ਉਹ ਬਹੁਤ ਵਧੀਆ ਹੈ ਉਹ ਵੀ ਚੀਜ਼।
ਉਹ ਵਾਲਾ ਸੈਂਤੀਰੋ ਜਿਹੜਾ ਜਾਂਦਾ ਉੱਥੋਂ ਇੰਨਾ ਔਖਾ ਹੈ ਨਹੀਂ ਹੈਗਾ, ਤਕਰੀਬਨ ਚਾਲੀ ਕੁ ਮਿੰਟ ਲੱਗੇ ਆਪਾਂ ਨੂੰ।
ਬਾਕੀ ਬੂਟਾਂ ਬਾਰੇ ਦੱਸ ਦੋ ਵੀ ਬੂਟ ਜ਼ਰੂਰੀ ਬਹੁਤ।
ਇੱਕ ਚੀਜ਼ ਧਿਆਨ ਦੇਣ ਯੋਗ ਹੈ, ਮੈਂ ਹਮੇਸ਼ਾ ਇਹ ਗੱਲ ਕਹਿੰਦਾ, ਇੱਥੇ ਆਉਣਾ ਹੈਗਾ ਇਹੋ ਜਿਹੀ ਜਗ੍ਹਾ ਤੇ ਤੁਹਾਡੇ ਕੋਲ ਜਿਹੜਾ ਹੈਗਾ ਇੱਕ ਤਾਂ ਜਾਂ ਰੇਨਕੋਟ ਟਾਈਪ ਹੋਣਾ ਚਾਹੀਦਾ, ਰੇਨਕੋਟ ਨਹੀਂ ਹੈਗਾ ਤੇ ਤੁਹਾਡੇ ਕੋਲ ਜਿਹੜੀ ਆ ਵਾਟਰਪ੍ਰੂਫ ਜੈਕਟ ਹੋਵੇ ਤੇ ਜਾਂ ਵਿੰਡ ਚੀਟਰ ਹੋਵੇ। ਠੰਡ ਇੱਥੇ ਜ਼ਿਆਦਾ ਹੁੰਦੀ ਹੈਗੀ। ਦੂਸਰੀ ਚੀਜ਼ ਜਿਹੜੀ ਹੈਗੀ ਇੰਪੋਰਟੈਂਟ ਹੈਗੀ, ਉਹ ਇਹ ਹੈਗੀ ਆ ਕਿ ਤੁਸੀਂ ਇਸ ਜਗ੍ਹਾ ਤੇ ਹਮੇਸ਼ਾ ਜਿਹੜੇ ਹੈਗੇ ਇਸ ਤਰੀਕੇ ਦੇ ਸ਼ੂ ਪਾ ਕੇ ਆਓ। ਆ ਦੇਖੋ, ਟਰੈਕਿੰਗ ਵਾਲੇ ਜਾਂ ਹਾਈਕਿੰਗ ਵਾਲੇ ਸ਼ੂ ਹੈਗੇ, ਪੰਜਾਹ ਰੁਪਏ ਦੇ ਵੀ ਤੁਹਾਨੂੰ ਨਾਰਮਲੀ ਜਿਹੜੇ ਮਿਲ ਜਾਂਦੇ ਪੰਜਾਹ ਸੱਠ ਰੁਪਏ ਦੇ। ਪੰਜਾਹ ਸੱਠ ਰੁਪਏ ਕੱਖ ਨਹੀਂ ਹੁੰਦਾ, ਪਰ ਜਿਹੜਾ ਹੈਗਾ ਤੁਹਾਡਾ ਸਫ਼ਰ ਸੌਖਾ ਹੋ ਜਾਂਦਾ, ਬੰਦੇ ਦਾ ਪੈਰ ਤਿਲਕਣੋਂ ਬਚ ਜਾਂਦਾ, ਸੱਟ ਪਿੱਟ ਲੱਗਣੋਂ ਜਿਹੜਾ ਬਚ ਜਾਂਦਾ। ਇਹੋ ਚੀਜ਼ ਮੈਂ ਹਮੇਸ਼ਾ ਕਹਿੰਦਾ ਹੈਗਾ।
ਜਿਸ ਵੇਲੇ ਅਸੀਂ ਸਵੇਰੇ ਦਸ ਵਜੇ ਇੱਥੇ ਪਹੁੰਚੇ ਤਾਂ ਇੱਥੇ ਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਸੀ। ਧੁੰਦ ਪੈ ਗਈ ਸੀ ਤੇ ਧੁੰਦ ਦੇ ਕਾਰਨ ਕੁਛ ਵੀ ਨਹੀਂ ਸੀ ਦਿਖ ਰਿਹਾ ਤੇ ਤੁਰਨ ਤੋਂ ਵੀ ਜਿਹੜਾ ਆ ਬੰਦਾ ਗੁਰੇਜ਼ ਕਰਦਾ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਤੇ ਪੈਰ ਨਾ ਤਿਲਕ ਜੇ। ਜੇ ਤੇ ਪੈਰ ਤਿਲਕ ਗਿਆ ਤਾਂ ਇਸ ਦੁਨੀਆ ਤੋਂ ਤੁਸੀਂ ਕੂਚ ਕਰ ਜਾਓਗੇ। ਪਰ ਪਰਮਾਤਮਾ ਦੀ ਕਿਰਪਾ ਹੋਈ, ਸਾਢੇ ਬਾਰਾਂ ਵਜੇ ਇੱਥੋਂ ਧੁੰਦ ਲਹਿ ਗਈ ਤੇ ਆਪਾਂ ਦੁਬਾਰਾ ਹਾਈਕਿੰਗ ਕਰਕੇ ਚਾਲੀ ਮਿੰਟ ਦੀ ਇਸ ਜਗ੍ਹਾ ਤੇ ਪਹੁੰਚ ਗਏ। ਫਿਰ ਆਪਾਂ ਚੜ੍ਹਾਇਆ ਆਪਣਾ ਡਰੋਨ ਤੇ ਡਰੋਨ ਦੇ ਵਿੱਚ ਸੋਹਣੀਆਂ ਸੋਹਣੀਆਂ ਵੀਡੀਓ ਰਿਕਾਰਡ ਕੀਤੀਆਂ ਤੁਹਾਡੇ ਵਾਸਤੇ। ਤੇ ਪਰਮਾਤਮਾ ਦੀ ਕਿਰਪਾ ਦੇਖੋ ਇੰਨੀ ਹੋਈ ਕਿ ਜਿੰਨਾ ਚਿਰ ਆਪਾਂ ਉੱਥੇ ਰਹੇ ਓਨਾ ਚਿਰ ਹੀ ਇੱਥੇ ਮੌਸਮ ਸਹੀ ਰਿਹਾ, ਉਹ ਤੋਂ ਬਾਅਦ 'ਚੋਂ ਮੌਸਮ ਫੇਰ ਦੁਬਾਰਾ ਖਰਾਬ ਹੋ ਗਿਆ। ਇਸ ਸੋਹਣੇ ਜਿਹੇ ਵਿਊ ਨੂੰ ਵੇਖਣ ਵਾਸਤੇ ਤੁਸੀਂ ਸਭ ਤੋਂ ਪਹਿਲਾਂ ਤਾਂ Misurina ਆਉਣਾ ਹੈ। Misurina ਤੋਂ ਥੋੜ੍ਹਾ ਅਗਾਂਹ ਜਾ ਕੇ ਸੌ ਕੁ ਮੀਟਰ ਤਾਂ ਨੂੰ ਰਸਤਾ ਚੜ੍ਹਦਾ ਹੈ Tre cime di Lavaredo ਵਾਸਤੇ। ਉੱਥੇ ਜਾਣਾ ਤੁਸੀਂ ਤਾਂ ਅੱਗੇ ਬੈਰੀਅਰ 'ਤੇ ਤੁਹਾਨੂੰ ਤਾਂ ਹੀ ਲੰਘਣ ਦੇਣਾ ਆ ਗੱਡੀ 'ਤੇ ਜੇਕਰ ਤੁਹਾਡੇ ਕੋਲ ਚਾਲੀ ਯੂਰੋ ਦੀ ਪਾਰਕਿੰਗ ਦੀ ਟਿਕਟ ਹੋਵੇ। ਤੁਸੀਂ ਚਾਲੀ ਯੂਰੋ ਪੇ ਕੀਤੇ ਆ ਤਾਂ ਹੀ ਆ ਸਕਦੇ ਹੋਗੇ, ਨਹੀਂ ਤਾਂ ਦੂਸਰਾ ਰਸਤਾ ਆ, ਮੇਬੀ ਸ਼ਾਇਦ ਤੁਸੀਂ ਪੈਡਲ ਵੀ ਉੱਪਰ ਜਾ ਸਕਦੇ ਹੋਗੇ ਅਤੇ ਇਸ ਵਿਊ ਨੂੰ ਇੰਜੋਏ ਕਰ ਸਕਦੇ ਹੋ। ਤੁਸੀਂ ਰਿਫਿਊਜੋ ਔਰੋਂਸੋ 'ਤੇ ਆਉਣਾ, ਉੱਥੇ ਗੱਡੀ ਪਾਰਕ ਕਰਕੇ Cadini di Misurina ਦੇ ਵਾਸਤੇ ਹਾਈਕਿੰਗ ਕਰਨੀ ਆ। ਚਾਲੀ ਮਿੰਟ ਲੱਗਦੇ ਆ ਇਸ ਜਗ੍ਹਾ 'ਤੇ ਪਹੁੰਚਣ ਵਾਸਤੇ ਅਤੇ ਇਸ ਖੂਬਸੂਰਤ ਜਿਹੇ ਵਿਊ ਨੂੰ ਇੰਜੋਏ ਕਰਨ ਵਾਸਤੇ, ਕੁਦਰਤ ਦੇ ਇਸ ਕਰਿਸ਼ਮੇ ਨੂੰ ਆਪਣੀਆਂ ਅੱਖਾਂ ਦੇ ਨਾਲ ਵੇਖਣ ਵਾਸਤੇ ਅਤੇ ਮਨ ਨੂੰ ਸਕੂਨ ਦੇਣ ਵਾਸਤੇ। ਇੱਥੋਂ ਡਰੋਨ ਦੇ ਨਾਲ ਬੜੀਆਂ ਸੋਹਣੀਆਂ ਸੋਹਣੀਆਂ ਵੀਡੀਓਸ ਆਉਂਦੀਆਂ ਨੇ। ਜੇਕਰ ਮੌਸਮ ਥੋੜ੍ਹਾ ਜਿਹਾ ਹੋਰ ਸਾਫ਼ ਹੁੰਦਾ ਤਾਂ ਆਪਾਂ ਤੁਹਾਡੇ ਵਾਸਤੇ ਹੋਰ ਵੀ ਬੜਾ ਕੁਛ ਇੱਥੇ ਰਿਕਾਰਡ ਕਰਨਾ ਸੀ। ਚਲੋ ਖੈਰ, ਕਹਿੰਦੇ ਆ ਨਾ ਕਿ ਜਿੰਨਾ ਕੁਛ ਵੀ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਹੈ, ਤੁਹਾਨੂੰ ਓਨਾ ਹੀ ਮਿਲਦਾ ਹੈ। ਸਾਡੇ ਇਸ ਟੂਰ ਦੇ ਵਿੱਚ ਸਾਡੀ ਕਿਸਮਤ ਦੇ ਵਿੱਚ ਸਿਰਫ ਇਹੋ ਹੀ ਲਿਖਿਆ ਸੀ ਕਿ ਤੁਸੀਂ ਥੋੜ੍ਹਾ ਜਿਹਾ ਧੁੰਦ ਦੇ ਨਾਲ ਇਸ ਕੁਦਰਤ ਦੇ ਨਜ਼ਾਰੇ ਨੂੰ ਦੇਖ ਲਓ। ਪਰ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਹਾਂ ਕਿ ਤੁਹਾਨੂੰ ਇੱਕ ਵਾਰੀ ਫੇਰ ਮੈਂ Cadini di Misurina ਦੀ ਸੈਰ ਕਰਾਊਂਗਾ, ਪਰ ਇਸ ਸਾਲ ਨਹੀਂ, ਅਗਲੇ ਸਾਲ।
ਇਸ ਵਲੌਗ 'ਚ ਇੰਨਾ ਹੀ, ਹੁਣ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਵਿੱਚ।